ਥਰਡ ਕਾਉਂਸਲਿੰਗ ਹੋ ਰਹੀ ਹੈਗੀ ਕੱਲ੍ਹ ਤੋਂ 29 ਤੇ 30 ਦੀ। ਜਿਹੜੀ ਲੜਕਿਆਂ ਦੀ ਲਿਸਟ ਮੈਂ ਪਹਿਲਾਂ ਸਮਝਾਤੀ ਸੀਗੀ ਸਾਰੀ, ਮੋਟੇ ਰੂਪ ਦੇ ਵਿੱਚ ਦੱਸਤੀ ਸੀ ਵੀ ਕਿਹੜੇ ਕਿਹੜੇ ਕੈਟਾਗਰੀ ਦੇ ਬੱਚਿਆਂ ਨੂੰ ਬੁਲਾਇਆ ਗਿਆ, ਤੇ ਬਕਾਇਦਾ ਤੌਰ ਤੇ ਜਿਹੜੇ ਸੁਣਨ ਕੰਨੀ ਵਾਂਝੇ ਰਹਿ ਗਏ, ਉਹ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਦੇਖ ਸਕਦੇ ਆ, ਉੱਥੇ ਲਿੰਕ ਪਾਇਆ ਹੋਇਆ, ਤੁਹਾਨੂੰ ਮਿਲ ਜਾਣਾਗਾ ਸਾਰਾ। ਥਰਡ ਕਾਉਂਸਲਿੰਗ ਦਾ ਸ਼ਡਿਊਲ ਹੈ ਜਿਹੜਾ, ਲੜਕੀਆਂ ਦੇ ਵਿੱਚ ਤਿੰਨ ਜਿਹੜੀ ਕੈਟਾਗਰੀ ਨੂੰ ਬੁਲਾਇਆ ਗਿਆ, ਵੂਮੈਨ ਹਾਊਸ ਹੈਡਡ ਜਿਹੜੇ WHH ਵਾਲੇ ਘੇਰੇ ਚ ਆਉਂਦੇ ਨੇਗੇ, ਇੱਕ ਡਿਸੇਬਲਡ ਆ ਤੇ ਤੀਸਰਾ ਓਪਨ। ਇਹਦੇ ਵਿੱਚੋਂ ਦੇਖਦੇ ਹਾਂ ਆਪਾਂ ਪਹਿਲਾਂ WHH ਵਾਲੇ ਬੱਚੇ ਜਿਹੜੇ, ਸਭ ਤੋਂ ਪਹਿਲਾਂ ਸੁਮਨ ਰਾਣੀ ਆ, 110 ਮਾਰਕਸ ਨੇ, ਮੈਰਿਟ ਨੰਬਰ 1 ਇਸ ਦਾ। ਇਸ ਤਰ੍ਹਾਂ ਦੇ ਨਾਲ ਦੂਸਰਾ ਰਵਨੀਤ ਕੌਰ, 105 ਮਾਰਕਸ ਨੇ ਤੇ ਮੈਰਿਟ ਨੰਬਰ 2 ਆ। ਸੋ WHH ਵਾਲਿਆਂ ਦਾ ਆਪਾਂ ਸਰਵੇਖਣ ਜਿਹੜਾ ਕਰਦੇ ਹਾਂ, ਮੈਂ ਸਕਰੀਨ ਤੇ ਤੁਹਾਡੇ ਨਾਲ ਨਾਲ ਚੱਲਦਾ ਤੇ ਤੁਸੀਂ ਚੱਲਣਾ ਮੇਰੇ ਨਾਲ ਨਾਲ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਕਿ ਬੱਚਿਆਂ ਨੂੰ ਪਤਾ ਲੱਗ ਜੇ। ਕਈ ਵਾਰੀ ਸੈਕਿੰਡ ਕਾਉਂਸਲਿੰਗ ਦੇ ਵਿੱਚ ਇਸ ਤਰ੍ਹਾਂ ਹੋਇਆ, ਬੱਚਿਆਂ ਤੱਕ ਗੱਲ ਪਹੁੰਚੀ ਨਹੀਂ ਹੈਗੀ, ਬਾਅਦ ਦੇ ਵਿੱਚ ਵਿਚਾਰਿਆਂ ਨੂੰ ਪਤਾ ਲੱਗਿਆ ਇੱਕ ਦੋ ਦਿਨਾਂ ਬਾਅਦ ਵੀ ਸਾਡੀ ਕਾਉਂਸਲਿੰਗ ਸੀਗੀ ਜੀ, ਉਹ ਲੰਘ ਗਈ, ਫੇਰ ਦੇਖੋ ਕੁਛ ਨਹੀਂ ਬਣਦਾ। ਤਾਂ ਮੈਂ ਸਾਰੇ ਟੀਚਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ, ਆਪਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਹੁੰਚਾਈਏ ਅੱਗੇ, ਤੇ ਬੱਚਿਆਂ ਨੂੰ ਜਿਹੜਾ ਹੈਗਾ ਉਹਨਾਂ ਲਈ ਇਹ ਬੜੀ ਮੁੱਲਵਾਨ ਚੀਜ਼ ਆ, ਕਿਉਂਕਿ ਕਿਸੇ ਗਰੀਬ ਘਰ ਦਾ ਬੱਚਾ ਪੜ੍ਹ ਜੂਗਾ, ਮੁਫਤ ਪੜ੍ਹਾਈ ਇਹਨਾਂ ਸਕੂਲਾਂ ਵਿੱਚ, ਮੁਫਤ ਰਿਹਾਇਸ਼ ਆ, ਪੜ੍ਹ ਲਿਖ ਕੇ ਇੱਥੋਂ ਬੱਚੇ ਅਫਸਰ ਬਣਦੇ ਨੇ। ਆਪਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੀਏ ਤੇ ਬੱਚਿਆਂ ਨੂੰ ਵੀ ਬੇਨਤੀ ਕਰਦੇ ਨੇ ਮੈਰੀਟੋਰੀਅਸ 'ਚ ਪੜ੍ਹ ਰਹੇ ਨੇ, ਉਹ ਵੀ ਇਹਨੂੰ ਵੱਧ ਤੋਂ ਵੱਧ ਪਹੁੰਚਾਉਣ ਤਾਂ ਕਿ ਕੋਈ ਬੱਚਾ ਵਾਂਝਾ ਨਾ ਰਹਿ ਜੇ। ਹਰੇਕ ਬੱਚੇ ਦੇ ਸੁਪਨੇ ਹੁੰਦੇ ਆ ਵੀ ਮੈਂ ਪੜ੍ਹਾਂ। ਤੇ ਨਾਲ ਨਾਲ ਤੁਸੀਂ ਮੇਰੇ ਮੈਟ ਤੇ ਚੱਲ ਰਹੇ ਹੋ, WHH ਦੇ 26 ਨੰਬਰ ਤੇ ਦੇਖ ਰਹੇ ਹੋ ਤੁਸੀਂ, ਜਿਹੜਾ ਇਹਦੇ ਵਿੱਚ 89 ਮਾਰਕਸ ਵਾਲੇ ਬੱਚੇ ਨੂੰ ਬੁਲਾਇਆ ਗਿਆ। WHH ਦੀ ਚੱਲ ਰਹੀ ਆ ਸਾਰੀ, ਮੋਟੇ ਤੌਰ 'ਤੇ ਦਿਖਾ ਰਿਹਾ ਕਿਉਂਕਿ ਟਾਈਮ ਬਹੁਤ ਲੱਗ ਜਾਣਾ ਐ ਤਾਂ ਫਿਰ ਜੇ ਮੈਂ ਜ਼ਿਆਦਾ ਸਲੋ ਤੁਰਿਆ ਗਿਆ। ਤੁਸੀਂ ਬਸ ਇਹ 'ਤੇ ਆਪਣੀ ਨਜ਼ਰ ਰੱਖ ਲੈਣੀ ਹੈ। 51 ਨੰਬਰ ਦੇ ਉੱਪਰ ਤੁਸੀਂ ਦੇਖ ਰਹੇ ਹੋਗੇ ਪਰਮਿੰਦਰ ਕੌਰ ਨੂੰ, 84 ਨੰਬਰ ਨੇ ਤੇ ਮੈਰਿਟ ਨੰਬਰ ਹੈ ਇਹਦਾ 51। ਸੋ WHH ਵਾਲੇ ਬੱਚੇ ਨੇ ਜੀ ਇਹ ਜਿਨ੍ਹਾਂ ਨੂੰ ਬੁਲਾਇਆ ਗਿਆ। WHH ਦੀਆਂ ਸ਼ਰਤਾਂ ਤੁਹਾਨੂੰ ਪਤਾ ਹੀ ਆ ਕਿ ਜਿਹੜਾ ਉਹਦੇ ਵਿੱਚ ਸਮਾਰਟ ਕਾਰਡ ਹੋਣਾ ਚਾਹੀਦਾ ਤੁਹਾਡੇ ਕੋਲੇ। ਮਾਫ ਕਰਨਾ, WHH ਦੇ ਵਿੱਚ ਸਮਾਰਟ ਕਾਰਡ ਨਹੀਂ, ਥੋੜ੍ਹਾ ਮੈਂ ਗਲਤ ਬੋਲ ਗਿਆ, ਮਾਫੀ ਮੰਗਦਾ ਇਸ ਗੱਲ ਦੀ। ਜਿਹੜੇ ਬੱਚੇ, ਜਿਹੜੀਆਂ ਔਰਤਾਂ ਘਰ ਚਲਾ ਰਹੀਆਂ ਨੇਗੀਆਂ, ਉਹ ਜਿਹੜਾ ਬਕਾਇਦਾ ਤੌਰ 'ਤੇ ਕੋਈ ਡੈਥ ਸਰਟੀਫਿਕੇਟ ਹੁੰਦਾ ਗਾ ਜਿਹੜਾ ਬਾਪ ਦਾ ਜਾਂ ਕੋਈ ਹੋਰ ਤੌਰ ਤਰੀਕੇ ਸਾਰੇ ਮੈਂ ਦੱਸੇ ਹੋਏ ਆ ਵੀਡੀਓ ਦੇ ਵਿੱਚ, ਜ਼ਿਆਦਾ ਲੰਬੀ ਗੱਲ ਨਹੀਂ ਕਰਦਾ। ਉਹ ਬੱਚੇ ਇਸ ਘੇਰੇ ਵਿੱਚ ਆਉਂਦੇ ਨੇ, ਇਹ ਸਪਸ਼ਟ ਕਰਨ ਦੀ ਜ਼ਰੂਰਤ ਨਹੀਂ ਹੈ ਮੇਰੇ ਖਿਆਲ ਹੁਣ। ਅੱਗੇ 76 ਨੰਬਰ 'ਤੇ ਦੇਖ ਰਹੇ ਹੋ ਤੁਸੀਂ ਪ੍ਰਨੀਤ ਕੌਰ, 81 ਮਾਰਕਸ ਨੇ, 76 ਮੈਰਿਟ ਨੰਬਰ ਇਹਦਾ 76 ਆ ਜੀ, WHH ਵਾਲੇ ਬੱਚੇ ਜਾ ਰਹੇ ਆ ਜੀ। ਥੋੜ੍ਹਾ ਜਿਹਾ ਮੈਂ ਇਹਨੂੰ ਤੇਜ਼ ਕਰਦਾ ਕਿਉਂਕਿ ਵਕਤ ਬਹੁਤ ਲੱਗ ਜਾਣਾ ਇਸ ਹਿਸਾਬ ਨਾਲ, ਤਾਂ ਤੁਸੀਂ ਆਪਣਾ ਜਿਹੜਾ ਹੈਗਾ ਵੀਡੀਓ ਨੂੰ ਰੋਕ ਕੇ ਨਾਮ ਇਹਦੇ ਵਿੱਚੋਂ ਪੜ੍ਹ ਸਕਦੇ ਹੋ, ਤਸੱਲੀ ਕਰ ਸਕਦੇ ਹੋ, ਕਿਉਂਕਿ ਇਹ ਜਿਹੜੀ ਲਿਸਟ ਹੈ ਓਫੀਸ਼ੀਅਲ ਲਿਸਟ ਹੈ, ਇਹ ਬਿਲਕੁਲ ਸਹੀ ਲਿਸਟ ਹੈ ਇਹ, ਠੀਕ ਹੈ। ਇਹ ਤੁਸੀਂ ਨਿਰੰਤਰ ਜਿਹੜਾ ਵੇਖ ਸਕਦੇ ਹੋ। WHH 'ਤੇ ਤੁਰੇ ਜਾ ਰਹੇ ਹਾਂ ਆਪਾਂ, 226 ਤੇ ਆ ਗਿਆ ਮੈਂ ਨਵਜੋਤ ਕੌਰ ਤੇ, ਤੇ 68 ਮਾਰਕਸ ਨੇ ਇਹਨਾਂ ਦੇ, 68, ਮੈਰਿਟ ਨੰਬਰ ਹੈਗਾ 226 ਇਹਨਾਂ ਦਾ। ਇਹ ਖਾਲੀ ਰਹਿ ਗਈਆਂ ਸੀਗੀਆਂ ਸੀਟਾਂ, ਇਹ ਦੁਬਾਰਾ ਫੇਰ ਇੱਕ ਵਾਰ WHH ਦੀਆਂ ਪਾ ਦਿੱਤੀਆਂ ਗਈਆਂ। ਦੇਖ ਰਹੇ ਹਾਂ ਅਸੀਂ ਨਿਰੰਤਰ ਜਿਹੜਾ 29 ਮਈ ਨੂੰ ਹੋਣੀ ਹੈ ਇਹਨਾਂ ਦੀ ਕਾਉਂਸਲਿੰਗ WHH ਦੀ। ਇੱਕ ਵਾਰ ਫੇਰ ਦੇਖ ਰਹੇ ਹੋ ਤੁਸੀਂ ਸਾਰਾ।
29 ਮਈ ਵਾਲੇ 325 ਤੱਕ ਅੱਗੇ ਵੇਖ ਰਹੇ ਹੋਗੇ, 60 ਨੰਬਰਾਂ ਤੱਕ ਆ ਗਏ। ਨਾਲ ਨਾਲ ਮੈਂ ਇਹ ਵੀ ਸਪਸ਼ਟ ਕਰਦੇ ਹਾਂ, ਬਹੁਤ ਸਾਰੇ ਬੱਚਿਆਂ ਦੇ ਉਲਾਂਭੇ ਆਉਂਦੇ ਆ ਇਸ ਗੱਲ ਤੋਂ ਵੀ ਸਾਨੂੰ ਤਾਂ ਬੁਲਾਇਆ ਨਹੀਂ ਗਾ ਜੀ, ਆ ਘੱਟ ਨੰਬਰ ਵਾਲਿਆਂ ਨੂੰ ਬੁਲਾਈ ਜਾਂਦੇ ਹੋ। ਇਹ ਐ ਨਹੀਂ ਹੁੰਦਾ ਬੇਟਾ ਜੀ, WHH ਦਾ ਇੱਕ ਕੋਟਾ ਹੁੰਦਾ ਗਾ। ਉਹ ਜਿਹੜਾ ਜਿਨ੍ਹਾਂ ਦਾ ਹੁਣ ਬਾਪ ਹੀ ਹੈ ਨਹੀਂ ਵਿਚਾਰਿਆਂ ਦਾ, ਉਹ ਬੱਚੇ ਕੀ ਕਰਨ? ਉਹਨਾਂ ਵਾਸਤੇ ਕੋਟਾ ਨਿਰਧਾਰਤ ਕੀਤਾ ਗਿਆ। 57 ਨੰਬਰ ਵਾਲੇ ਇਹਦੇ ਵਿੱਚ 56, 55 ਆਪਾਂ ਦੇਖ ਰਹੇ ਹਾਂ, 54, 53, ਕਿਉਂਕਿ ਬਹੁਤ ਮੁਸ਼ਕਲ ਹੋ ਜਾਂਦਾ ਗਾ ਅਤੇ ਸਰਕਾਰ ਨੇ ਉਹਨਾਂ ਵਾਸਤੇ ਜਿਹੜਾ ਕੋਟਾ ਅਨਾਊਂਸ ਕੀਤਾ ਉਹ ਤੁਸੀਂ ਵੇਖ ਰਹੇ ਹੋ। ਇਹਦੇ ਵਿੱਚ 53 ਵਾਲੇ ਵਿੱਚ 87 ਵਾਲਾ ਬੱਚਾ ਵੀ ਆ, 70 ਵਾਲਾ ਵੀ ਆ, ਮਾਰਕਸ 138 ਵਾਲਾ, 36 ਵਾਲਾ, ਇਹ ਪਹਿਲਾਂ ਗੈਰ ਹਾਜ਼ਰ ਰਹੇ ਹੋਣਗੇ, ਮਾਫ ਕਰਨਾ। ਇੱਥੋਂ ਤੱਕ ਜਿਹੜਾ WHH ਆਪਾਂ ਇੱਕ ਵਾਰ ਫੇਰ ਮੁੜ ਕੇ ਆਉਣੇ ਆ, 380 ਤੱਕ ਬਣਦਾ ਜੀ, SR number 380 ਤੱਕ ਜਸਲੀਨ ਕੌਰ ਗਿੱਲ ਤੱਕ ਬਣਦਾ, 53 ਨੰਬਰ ਆ, 380 ਮੈਰਿਟ ਨੰਬਰ ਤੱਕ ਬਣਦਾ। ਇਹ ਬੱਚਿਆਂ ਨੂੰ ਬੁਲਾਇਆ ਗਿਆ 29 ਤਰੀਕ ਨੂੰ। ਹੁਣ ਡਿਸੇਬਲਡ ਕੈਟਾਗਰੀ ਵਾਲੇ ਬੱਚੇ, ਤਿੰਨ ਕੈਟਾਗਰੀ ਦੇ ਬੱਚੇ ਬੁਲਾਏ ਗਏ, WHH, disabled ਤੇ ਓਪਨ। ਡਿਸੇਬਲਡ ਦੇ ਵਿੱਚ ਵੇਖ ਰਹੇ ਹੋ ਤੁਸੀਂ ਬੁਲਾਏ ਗਏ ਬੱਚੇ, ਇਹਦੇ ਵਿੱਚ ਤਕਰੀਬਨ 6 ਕੁ ਬੱਚੇ ਬੁਲਾਏ ਗਏ, ਦੇਖ ਸਕਦੇ ਹੋ ਤੁਸੀਂ 87, 83, 74, 70, 59, 54 ਅੰਕ ਵਾਲੇ 6 ਕੁ ਬੱਚੇ ਬੁਲਾਏ ਆ। ਤੇ 387 ਤੋਂ ਓਪਨ ਕੈਟਾਗਰੀ ਸ਼ੁਰੂ ਹੋ ਜਾਂਦੀ ਆ। ਓਪਨ ਕੈਟਾਗਰੀ 138 ਨੰਬਰ ਵਾਲਾ ਬੱਚਾ, ਉਹ ਬੱਚੇ ਜਿਹੜੇ ਪਹਿਲਾਂ ਰਹਿ ਗਏ ਕਿਸੇ ਨਾ ਕਿਸੇ ਕਾਰਨ ਕਰਕੇ, ਉਹਨਾਂ ਦੇ ਨਾਮ ਵੀ ਇਹਦੇ ਵਿੱਚ ਸ਼ਾਮਲ ਕੀਤੇ ਗਏ। ਤੁਸੀਂ ਵੇਖ ਸਕਦੇ ਹੋ 138, 136, 135, ਬਹੁਤ ਹਾਈ ਮੈਰਿਟ ਵਾਲੇ ਬੱਚੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗਿਆ ਹੋਣਾ ਵਿਚਾਰਿਆਂ ਨੂੰ, ਇਹਨਾਂ ਤੱਕ ਆਪਾਂ ਪਹੁੰਚਾਈਏ ਵੀਡੀਓ। 128, 126, 125, 24, 121 ਵੇਖ ਸਕਦੇ ਹੋ। 401 ਤੇ ਪਹੁੰਚ ਗਏ ਆਪਾਂ। 401 SR number ਹੈ, 120 ਮਾਰਕਸ ਨੰਬਰ ਤੇ ਮੈਰਿਟ ਨੰਬਰ 15 ਜਿਹੜਾ ਹੈ ਇਹਦੇ ਵਿੱਚ ਵੇਖ ਰਹੇ ਹੋ ਤੁਸੀਂ ਸਾਨੀਆ ਰਾਣੀ। ਅੱਗੇ ਚਲੋ ਮੈਂ ਨਾਲ ਨਾਲ ਚੱਲਿਓ ਮੇਰੇ, ਹੀ ਚੱਲਦਾ ਮੈਂ, ਬਹੁਤ ਟਾਈਮ ਲੱਗ ਜਾਣਾ ਇਸ ਤਾਂ ਫਿਰ ਤੁਸੀਂ ਆਪਣਾ ਜਿਹੜਾ ਇਹਨੂੰ ਰੋਕ ਕੇ ਵੀ ਵੀਡੀਓ ਨੂੰ ਆਪਣਾ ਨਾਮ ਦੇ ਸਕਦੇ ਹੋ। ਚੱਲਦਾ ਮੈਂ ਸਲੋ ਸਲੋ ਹੀ ਹਾਂ, ਠੀਕ ਹੈ ਜੀ, ਨਾਲ ਨਾਲ ਮੇਰੇ ਤੁਸੀਂ ਚੱਲਦੇ ਰਹਿਣਾ ਗਾ ਤਾਂ ਕਿ ਸਾਨੂੰ ਇੱਕ ਵਾਰ ਤਸੱਲੀ ਜਿਹੀ ਹੋ ਜੇ ਵੀ ਸਾਡਾ ਇਸ ਮੈਰਿਟ ਲਿਸਟ ਦੇ ਵਿੱਚ ਕਿੰਨਵਾਂ ਨੰਬਰ ਆ ਤੇ ਕਿਹੜੀ ਤਰੀਕ ਨੂੰ ਆ। 29 ਤਰੀਕ ਵਾਲੀ ਚੱਲ ਰਹੇ ਆ ਜੀ ਸਾਰੇ, ਇਹ ਤੁਹਾਡੇ ਸਾਹਮਣੇ 29 ਵਾਲੀ ਚੱਲ ਰਹੇ ਨੇ ਲਗਾਤਾਰਤਾ ਦੇ ਵਿੱਚ। 29 ਵਾਲਿਆਂ ਨੂੰ ਤੁਸੀਂ ਜਿਹੜਾ ਹੈਗਾ ਵੇਖ ਰਹੇ ਹੋ, 29 ਤਰੀਕ ਵਾਲੇ ਲਗਾਤਾਰਤਾ ਦੇ ਵਿੱਚ ਤੁਹਾਡੇ ਨਾਲ ਨਾਲ ਚੱਲ ਰਹੇ ਨੇ, ਵੇਖ ਰਹੇ ਹੋ ਤੁਸੀਂ ਸਾਰਾ। ਇੱਕ ਵਾਰੀ ਫੇਰ ਲੜਕੀਆਂ ਦੀ ਜਿਹੜੀ ਮੈਰਿਟ ਲਿਸਟ ਦਾ ਸ਼ਡਿਊਲ ਹੈ ਜਿਹੜਾ ਆਪਾਂ ਉਹ ਤੁਹਾਡੇ ਸਾਹਮਣੇ ਰੱਖ ਰਹੇ ਹਾਂਗੇ। ਨਿਰੰਤਰ ਤੁਸੀਂ ਮੇਰੇ ਨਾਲ ਅੰਤ ਤੱਕ ਬਣੇ ਰਹੋ। ਜੇਕਰ ਚੈਨਲ 'ਤੇ ਨਵੇਂ ਆ ਤਾਂ ਇਹ ਵੀ ਕਹਾਂਗਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਹਰ ਤਰ੍ਹਾਂ ਦੀ ਅਪਡੇਟ ਕੋਈ ਵੀ ਉਹ ਤੁਹਾਡੇ ਤੱਕ ਜ਼ਰੂਰ ਸਹੀ ਪਹੁੰਚਦੀ ਕੀਤੀ ਜਾਊਗੀ, ਨਾ ਕਿ ਕਿਸੇ ਕੋਈ ਕਾਹਲੀ ਕੀਤੀ ਜਾਊ ਕਿਸੇ ਪ੍ਰਕਾਰ ਦੀ। 869 ਨੰਬਰ ਤੋਂ ਸ਼ੁਰੂ ਹੋ ਗਿਆ ਜੀ, 30 ਮਈ ਵਾਲੇ ਜਿਹੜੇ ਬੱਚੇ ਨੇਗੇ, 29 ਤੱਕ ਵਾਲੇ ਨੇ ਆਉਣਾ, 868 ਰੈਂਕ ਤੱਕ ਲੜਕੀਆਂ ਨੇ, 93 ਨੰਬਰ ਤੱਕ ਜਿਹੜੇ ਆ ਗਏ ਹਨਾ, 481, 482 ਮੈਰਿਟ ਨੰਬਰ ਤੱਕ ਆ ਗਏ, 483 ਮੈਰਿਟ ਨੰਬਰ ਸ਼ੁਰੂ ਹੋ ਗਿਆ ਇੱਥੋਂ। ਜਿਹੜਾ 30 ਤਰੀਕ ਵਾਲੇ ਬੱਚੇ ਨੇਗੇ, ਉਹ ਤੁਸੀਂ ਵੇਖ ਰਹੇ ਹੋ, 30 ਤਰੀਕ ਵਾਲੇ ਅੱਗੇ 876 'ਤੇ ਆਪਾਂ ਪੜ੍ਹ ਰਹੇ ਹਾਂ ਨਾਮ ਰਮਨਪ੍ਰੀਤ ਕੌਰ ਮਨਜੀਤ ਸਿੰਘ, 93 ਮਾਰਕਸ ਨੇ ਬੱਚੇ ਦੇ, 490 ਮੈਰਿਟ ਨੰਬਰ ਹੈ ਇਸ ਦਾ। ਲਗਾਤਾਰਤਾ ਦੇ ਵਿੱਚ ਵੇਖ ਰਹੇ ਹੋ ਸਾਰੇ ਤੁਸੀਂ। 93 ਵਾਲੇ ਬੁਲਾਏ ਆ ਜੀ। ਦੇਖੋ, ਇਹ ਉਹੀ ਬੱਚੇ ਹੋਣਗੇ ਤਕਰੀਬਨ ਜਿਹੜੇ ਪਹਿਲਾਂ ਐਬਸੈਂਟ ਰਹੇ ਨੇ, 92 ਵਾਲੇ, 92 ਵਾਲੇ, ਕਿਉਂਕਿ ਲੜਕੀਆਂ ਦੀ ਮੈਰਿਟ ਆ ਗਈ ਸੀਗੀ ਤਕਰੀਬਨ 90 ਤੱਕ ਤਾਂ ਆ ਹੀ ਗਈ ਸੀਗੀ ਜੇ ਆਪਾਂ ਦੇਖੀਏ। 91, 91 ਵਾਲੇ ਵੇਖ ਰਹੇ ਹੋ ਤੁਸੀਂ, ਬਹੁਤ ਮਾਤਰਾ ਦੇ ਵਿੱਚ ਕਾਫੀ ਬੱਚੇ ਨੇ। ਥੋੜ੍ਹਾ ਜਿਹਾ ਮੈਂ ਤੇਜ਼ ਕਰਦਾ ਇਸ ਨੂੰ ਕਿਉਂਕਿ ਬਹੁਤ ਟਾਈਮ ਲੱਗ ਜਾਣਾ ਗਾ। 90, 90, 90 ਵਾਲੇ ਆ ਗਏ ਜੀ, ਦੁਬਾਰਾ ਵੇਖ ਸਕਦੇ ਹੋ ਤੁਸੀਂ। 89 ਵਾਲਾ ਸ਼ੁਰੂ ਹੋ ਗਿਆ, 89, 89, 1126 ਵਾਲਾ ਬੱਚਾ ਇੱਕ ਵਾਰੀ ਪੜ੍ਹਦਾ ਮੈਂ, ਅਰਸ਼ਪ੍ਰੀਤ ਕੌਰ ਮਨਜੀਤ ਸਿੰਘ, 89 ਮਾਰਕਸ ਨੇ ਇਸ 'ਤੇ ਜਿਹੜੇ ਹੈਗੇ, ਵੇਖ ਸਕਦੇ ਹੋ ਸਾਰੇ ਤੁਸੀਂ ਨਿਰੰਤਰ 89, 89, 89, ਠੀਕ ਹੈ ਜੀ। ਸਾਰੇ ਵੇਖ ਸਕਦੇ ਹੋ ਨਿਰੰਤਰ ਤੁਸੀਂ ਇਸ ਦੇ ਵਿੱਚ 89, 88, 88 'ਤੇ ਆ ਗਏ, ਠੀਕ ਹੈ, 88। ਇਹ ਲਿਸਟ ਵੇਖ ਰਹੇ ਹੋ, ਬਿਲਕੁਲ ਜਿਹੜੀ ਸਹੀ ਲਿਸਟ ਆ ਜੀ ਬੱਚੋ, ਜਿਹੜੀ ਤੁਹਾਨੂੰ ਮੁਹੱਈਆ ਕਰਵਾਈ ਗਈ ਆ। 88, 88 ਵਾਲੇ ਬਹੁਤ ਕਾਫੀ ਬੱਚੇ ਆ। ਦੇਖੋ, ਇਸ ਨੂੰ ਤਾਂ ਮੁਕਾਬਲੇਬਾਜ਼ੀ ਦਾ ਯੁੱਗ ਕਹਿੰਦੇ ਆ, ਇੱਕ ਇੱਕ ਨੰਬਰ ਤੱਕ ਹੀ ਕਿੰਨੇ ਤੁਰੇ ਜਾਂਦੇ ਨੇਗੇ। 88 ਵਾਲੇ, ਹੈ ਨਾ ਜੀ, 88 ਵਾਲੇ ਸਾਰੇ 30 ਤਰੀਕ ਵਾਲੇ ਬੱਚੇ ਜਿਹੜੇ ਤੁਹਾਡੇ ਸਾਹਮਣੇ ਮੈਂ ਲਿਸਟ ਰੱਖ ਰਿਹਾ, 30 ਤਰੀਕ ਵਾਲੇ ਨੇ। 87 ਵਾਲੇ ਜੀ, ਅੱਗੇ ਅੱਗੇ 87 ਵਾਲੇ ਵੇਖ ਰਹੇ ਹੋ ਤੁਸੀਂ, 87, 87 ਅੰਕਾਂ ਵਾਲੇ ਬੱਚੇ ਜਿਹੜੇ ਉਹ ਨਿਰੰਤਰ ਤੁਹਾਡੇ ਸਾਹਮਣੇ ਆ, ਦੇਖੋ ਉਹਨਾਂ ਨੂੰ ਵੇਖ ਰਹੇ ਹੋ ਤੁਸੀਂ। 87 ਜਿਹੜੇ 87 ਵਾਲੇ ਨੇਗੇ, ਕਾਫੀ ਬੱਚੇ ਨੇ ਇਹਦੇ ਵਿੱਚੋਂ ਵੇਖ ਰਹੇ ਹੋ ਤੁਸੀਂ। ਅੱਗੇ 119, 120 ਤੱਕ ਪਹੁੰਚ ਗਏ ਆਪਾਂ। ਅੱਗੇ ਹੈਗਾ ਲਾਸਟ ਤੱਕ ਜਾ ਰਿਹਾ 1736, ਜਿਹੜਾ 87, 87 ਤੱਕ ਬੁਲਾਏ ਗਏ ਜੀ, 1350 ਮੈਰਿਟ ਨੰਬਰ ਤੱਕ ਜਿਹੜਾ ਲੜਕੀਆਂ ਨੂੰ ਬੁਲਾਇਆ ਗਿਆ। ਸੋ ਜਾਣਕਾਰੀ ਆਪਾਂ ਬੱਚਿਆਂ ਤੱਕ ਪਹੁੰਚਾਈਏ। ਜਿਹੜੀਆਂ ਲੜਕੀਆਂ ਦਾ ਮੈਂ ਤੁਹਾਡਾ ਮੈਰਿਟ ਦੇ ਅਨੁਸਾਰ ਸਾਰੀ ਜਿਹੜੀ ਸਕਰੀਨ ਦੇ ਉੱਪਰ ਤੁਹਾਡੇ ਸਾਹਮਣੇ ਸੂਚੀ ਰੱਖ ਦਿੱਤੀ ਗਈ, ਤਿੰਨ ਕੈਟਾਗਰੀ ਦਾ, WHH, disabled ਤੇ ਓਪਨ। 29 ਤੇ 30 ਤਰੀਕ ਬੱਚੋ ਆਪਣੇ ਜਿਹੜੇ ਉਹ ਤੁਸੀਂ ਕਾਗਜ਼ ਪੱਤਰ ਪੂਰੇ ਕਰ ਲਓ ਭਾਈ। ਬਾਕੀ ਵੀਡੀਓ ਪਈਆਂ ਸਾਰੀਆਂ ਵੀ ਕੀ ਕੀ ਲੈ ਕੇ ਆਉਣਾ, ਉਹੀ ਪੁਰਾਣੀਆਂ ਗੱਲਾਂ ਨੇ ਸਾਰੀਆਂ, ਠੀਕ ਆ। ਤੇ ਵੀਡੀਓ ਆਪਾਂ ਵੱਧ ਤੋਂ ਵੱਧ ਸ਼ੇਅਰ ਕਰੀਏ, ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਆਪਾਂ ਬੱਚਿਆਂ ਕੋਲ ਪਹੁੰਚਾਈਏ, ਕੋਈ ਬੱਚਾ ਰਹਿ ਨਾ ਜਾਵੇ। ਵਾਰ-ਵਾਰ ਬੱਚੇ ਰਹਿ ਰਹੇ ਨੇਗੇ, ਇਹ ਵੀ ਇੱਕ ਪੁੰਨ ਦਾ ਕਾਰਜ ਆ, ਉਹਨਾਂ ਤੱਕ ਆਪਾਂ ਦੱਸੀਏ ਗੱਲ। ਕਿਸੇ ਦਾ ਬੱਚਾ ਕੋਈ ਪੜ੍ਹ ਲਿਖ ਜਾਊਗਾ, ਬਹੁਤ ਮਿਹਨਤੀ ਬੱਚੇ ਨਾਲ ਸਕੂਲਾਂ ਵਿੱਚ ਆਉਂਦੇ ਆ, ਪੜ੍ਹ ਲਿਖ ਕੇ ਅਫਸਰ ਬਣਦੇ ਆ, ਬਿਲਕੁਲ ਮੁਫਤ ਪੜ੍ਹਾਈ, ਮੁਫਤ ਰਿਹਾਇਸ਼ ਤੇ ਮੁਫਤ ਖਾਣਾ, ਇਹ ਆਪਾਂ ਨੂੰ ਪਤਾ ਹੀ ਹੈਗਾ। ਸ਼ੁਕਰੀਆ ਜੀ, ਮਿਹਰਬਾਨੀ।